ਇੱਕ ਵਾਰੀ ਫਤਿਹ ਦੀ ਸਾਂਝ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸਭਾ ਨੂੰ ਆਯੋਜਿਤ ਕਰ ਰਹੇ ਹਾਂ, ਇਹ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਦਸਵੇਂ ਪਾਤਸ਼ਾਹ ਦਾ ਪੂਰਾ ਪਰਿਵਾਰ, ਅਨੇਕਾਂ ਹੀ ਸਿੰਘ, ਅਨੇਕਾਂ ਹੀ ਸ਼ਰਧਾਲੂ ਇਸ ਇੱਕ ਹਫ਼ਤੇ ਦੇ ਵਿੱਚ ਦੇਸ਼, ਧਰਮ ਔਰ ਮਾਨਵਤਾ ਦੇ ਲਈ ਬਲੀਦਾਨ ਹੋ ਗਏ। ਅਨੰਦਪੁਰ ਸਾਹਿਬ ਦਾ, ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਦਸਵੇਂ ਪਾਤਸ਼ਾਹ ਨੇ। ਇੱਕ ਸ਼ਾਰਟ ਜਿਹੀ, ਬਰੀਫ ਜਿਹੀ ਸਟੋਰੀ ਉੱਥੋਂ ਸ਼ੁਰੂ ਹੋ ਕੇ ਆਪਾਂ ਫਤਿਹਗੜ੍ਹ ਸਾਹਿਬ ਤੱਕ ਲਿਆਵਾਂਗੇ। ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਬਹੁਤ ਤੂਫਾਨ ਆਇਆ ਹੋਇਆ ਸੀਗਾ, ਕਾਫੀ ਚੜ੍ਹੀ ਹੋਈ ਸੀ ਸਰਸਾ ਨਦੀ। ਉੱਥੇ ਸਾਰਾ ਪਰਿਵਾਰ ਦਸਵੇਂ ਪਾਤਸ਼ਾਹ ਦਾ ਅਲੱਗ-ਅਲੱਗ ਹੋ ਗਿਆ। ਮਾਤਾ ਸੁੰਦਰੀ ਜੀ ਤੇ ਕੁਝ ਸਿੱਖ ਦਿੱਲੀ ਵੱਲ ਨੂੰ ਹੋ ਗਏ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਤੇ ਨਾਲ ਗੰਗੂ ਜੋ ਉਹਨਾਂ ਦਾ ਰਸੋਈਆ ਸੀ, ਉਹ ਸਰਹੰਦ ਦੀ ਰਾਹ ਪੈ ਗਏ ਮੋਰਿੰਡੇ ਵੱਲ ਦੀ, ਕਿਉਂਕਿ ਮੋਰਿੰਡੇ ਮੋਰਿੰਡਾ ਗੰਗੂ ਦਾ ਪਿੰਡ ਸੀ, ਉਹ ਆਪਣੇ ਪਿੰਡ ਵੱਲ ਨੂੰ ਆ ਗਿਆ। ਤੇ ਵੱਡੇ ਸਾਹਿਬਜ਼ਾਦੇ ਔਰ ਦਸਵੇਂ ਪਾਤਸ਼ਾਹ ਤੇ ਕੁਝ ਸਿੱਖ ਉਹ ਚਮਕੌਰ ਸਾਹਿਬ ਦੀ ਰਾਹ ਪੈ ਗਏ। ਸਾਰਾ ਕੁਝ ਨਜ਼ਦੀਕ ਨਜ਼ਦੀਕ ਹੀ ਹੈ। ਸਭ ਤੋਂ ਪਹਿਲੀ ਸ਼ਹਾਦਤ ਹੁੰਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਚਮਕੌਰ ਦੇ ਕਿਲੇ ਦੇ ਵਿੱਚ ਦਸਵੇਂ ਪਾਤਸ਼ਾਹ ਕੁਝ ਸਿੱਖਾਂ ਦੇ ਨਾਲ ਮੌਜੂਦ ਨੇ। ਉੱਥੇ ਹਮਲਾ ਹੁੰਦਾ ਹੈ ਨਵਾਬ ਦਾ, ਮੁਗਲ ਸੈਨਾ ਦਾ, ਤੇ ਉੱਥੋਂ ਪੰਜ ਪੰਜ ਸਿੱਖਾਂ ਦੇ ਨਾਲ ਗੁਰੂ ਸਾਹਿਬ ਸਿੱਖਾਂ ਨੂੰ ਭੇਜਦੇ ਨੇ ਤੇ ਉਹ ਸ਼ਹੀਦੀਆਂ ਪ੍ਰਾਪਤ ਕਰਦੇ ਨੇ ਤੇ ਪੂਰੀ ਸੈਨਾ ਦਾ ਜਿਹੜਾ ਹੈ ਪੂਰਾ ਉਹਨਾਂ ਨੂੰ ਆਪਣੇ ਜੋਹਰ ਜਲਵੋ ਦਿਖਾਉਂਦੇ ਨੇ ਖਾਲਸਾਈ ਰਾਜ ਦੇ। ਫਿਰ ਇੱਦਾਂ ਕਰਦੇ ਕਰਦੇ ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਵਾਰੀ ਆਉਂਦੀ ਹੈ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ ਦਸਮ ਪਾਤਸ਼ਾਹ ਕੋਲ ਜਾਂਦੇ ਨੇ ਕਿ ਸਾਡਾ ਵੀ ਹੁਣ ਵੇਲਾ ਆ ਗਿਆ ਹੈ, ਸਾਨੂੰ ਵੀ ਹੁਣ ਤੁਸੀਂ ਵਿਦਾ ਕਰੋ। ਦਸਵੇਂ ਪਾਤਸ਼ਾਹ ਖੁਦ ਉਹਨਾਂ ਨੂੰ ਸਜਾਉਂਦੇ ਨੇ ਤੇ ਜੰਗ ਦੇ ਮੈਦਾਨ 'ਚ ਭੇਜਦੇ ਨੇ ਤੇ ਦੋਨੋਂ ਸਾਹਿਬਜ਼ਾਦੇ ਵੱਡੇ ਉਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਨੂੰ ਹੁਕਮ ਹੁੰਦਾ ਪੰਜਾਂ ਪਿਆਰਿਆਂ ਦਾ ਕਿ ਤੁਹਾਡਾ ਨੁਕਸਾਨ ਹੋਵੇ, ਪੰਥ ਦਾ ਬਹੁਤ ਵੱਡਾ ਨੁਕਸਾਨ ਹੈ। ਅਗਰ ਅਸੀਂ ਸਿੱਖ ਗੁਰੂ ਕਹਿੰਦੇ ਹਾਂ, ਸਿੱਖ ਗੁਰੂ ਨਹੀਂ, ਪੂਰੇ ਸਾਡੇ ਹਿੰਦੁਸਤਾਨੀ ਸਮਾਜ ਦੇ ਉਸ ਟਾਈਮ ਉਹ ਰਹਿਬਰ ਸੀਗੇ। ਹਿੰਦੁਸਤਾਨੀ ਸਮਾਜ ਦੇ ਹੀ ਉਹ ਸਿਰਮੌਰ ਸੀ, ਅਗਵਾਈ ਦੇ ਰਹੇ ਸੀ, ਕਿਉਂਕਿ ਪੰਜ ਪਿਆਰੇ ਨੂੰ ਪਤਾ ਸੀ ਅਗਰ ਗੁਰੂ ਦਾ ਘਾਣ ਹੋ ਗਿਆ, ਗੁਰੂ ਨੂੰ ਕੁਝ ਹੋ ਗਿਆ, ਗੁਰੂ ਜੀ ਅਗਰ ਤੇ ਹਮਲਾ ਹੋ ਕੇ ਗੁਰੂ ਜੀ ਦਾ ਨੁਕਸਾਨ ਹੋ ਗਿਆ, ਤਾਂ ਪੂਰਾ ਹਿੰਦੁਸਤਾਨੀ ਸਮਾਜ, ਪੂਰਾ ਹਿੰਦੂ ਸਮਾਜ, ਪੂਰਾ ਸਿੱਖ ਸਮਾਜ ਜਿਹੜਾ ਹੈ ਇਸ ਛਟੀ ਨੂੰ ਬਰਦਾਸ਼ਤ ਨਹੀਂ ਕਰ ਪਾਏਗਾ। ਤੇ ਪੰਜ ਪਿਆਰਿਆਂ ਦਾ ਹੁਕਮ ਗੁਰੂ ਨੂੰ ਮੰਨਣਾ ਪਿਆ। ਪੰਜ ਪਿਆਰਿਆਂ ਨੇ ਹੁਕਮ ਕੀਤਾ, ਤੁਸੀਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਹੁਕਮ ਮੰਨਿਆ ਤੇ ਤਾੜੀ ਮਾਰ ਕੇ ਉੱਥੋਂ ਨਿਕਲ ਗਏ। ਜਦੋਂ ਉੱਥੋਂ ਨਿਕਲਦੇ ਆ, ਅਨੇਕਾਂ ਸਿੱਖ ਸ਼ਹੀਦ ਹੋਏ ਪਏ ਨੇ ਤੇ ਪੰਜ ਪਿਆਰਿਆਂ ਚੋਂ ਇੱਕ ਪਿਆਰੇ ਬੋਲਦੇ ਨੇ, ਜਦੋਂ ਉਹਨਾਂ ਦੀ ਠੋਕਰ ਲੱਗਦੀ ਹੈ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ, ਤੇ ਉਹ ਆਪਣਾ ਕਮਰ ਕੱਸਾ ਖੋਲ ਕੇ ਉਹਨਾਂ ਦੇ ਉੱਤੇ ਕਫਨ ਦੀ ਤਰ੍ਹਾਂ ਪਾਣਾ ਚਾਹੁੰਦੇ ਨੇ, ਤੇ ਗੁਰੂ ਸਾਹਿਬ ਉਹਨਾਂ ਦਾ ਹੱਥ ਫੜ ਲੈਂਦੇ ਨੇ। ਕਹਿੰਦੇ ਤੇਰੇ ਕੋਲ ਇੰਨੇ ਕਫਨ ਹੈ, ਇਹ ਸਾਰੇ ਮੇਰੇ ਪੁੱਤ ਨੇ, ਜੇ ਤੇਰੇ ਕੋਲ ਇੰਨੇ ਕਫਨ ਹੈ ਤਾਂ ਪਾ ਦੇ, ਨਹੀਂ ਤਾਂ ਇਹ ਵੀ ਲੋੜ ਨਹੀਂ। ਗੁਰੂ ਸਾਹਿਬ ਉੱਥੇ ਚਲੇ ਜਾਂਦੇ ਨੇ ਤੇ ਉੱਥੇ ਬੀਬੀ ਹਰਸ਼ਰਨ ਕੌਰ, ਵੱਡੇ ਦੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਚੁੱਕੀ, ਬੀਬੀ ਹਰਸ਼ਰਨ ਕੌਰ ਉੱਥੇ ਨਾਲ ਪਿੰਡ ਹੈ ਬੇਲਾ ਚਮਕੌਰ ਸਾਹਿਬ ਦੇ ਨਾਲ, ਉਹ ਕੱਲੀ ਔਰਤ ਮਨ 'ਚ ਠਾਣ ਲੈਂਦੀ ਹੈ ਕਿ ਮੈਂ ਗੁਰੂ ਦੀ ਬੇਟੀ ਹਾਂ, ਮੈਂ ਸਾਰੇ ਸਿੱਖਾਂ ਦਾ ਜਿੰਨੇ ਸ਼ਹੀਦ ਹੋਏ ਨੇ ਸਭ ਦਾ ਸੰਸਕਾਰ ਕਰਨਾ। ਉਹ ਕੱਲੀ ਇਸ ਹਿੰਮਤ ਦੇ ਨਾਲ ਆਉਂਦੀ ਹੈ ਔਰ ਪੂਰੇ ਕੱਲੇ ਕੱਲੇ ਸਿੱਖ ਨੂੰ, ਸਾਰੇ ਸਾਹਿਬਜ਼ਾਦਿਆਂ ਨੂੰ, ਦੋਨੋਂ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਬਾਕੀ ਸਭ ਸਿੱਖਾਂ ਦਾ ਉਹ ਸੰਸਕਾਰ ਦੀ ਰੀਤ ਨਿਭਾਉਂਦੀ ਹੈ। ਜਦੋਂ ਉਸ ਟਾਈਮ ਦੇ ਜਿਹੜੇ ਹੋਰ ਮੁਗਲ, ਉਸ ਟਾਈਮ ਦੇ ਉੱਥੇ ਦੇ ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂ ਥਾਣੇਦਾਰ, ਇੰਸਪੈਕਟਰ, ਦਰੋਗਾ, ਉਹਨਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਇੱਕ ਔਰਤ ਸੰਸਕਾਰ ਕਰ ਰਹੀ ਹੈ, ਤਾਂ ਉਹ ਆਉਂਦੇ ਨੇ, ਬੀਬੀ ਹਰਸ਼ਰਨ ਕੌਰ ਨੂੰ ਜਿਉਂਦੇ ਹੀ ਚਿਤਾ ਦੇ ਉੱਤੇ ਸਿੱਟ ਦਿੰਦੇ ਨੇ। ਦੋ ਸਾਹਿਬਜ਼ਾਦਿਆਂ ਤੋਂ ਬਾਅਦ ਵੱਡੀ ਸ਼ਹੀਦੀ। ਦੇਖੋ, ਕੱਲੀ ਕੱਲੀ ਔਰਤ ਜਿਹਦਾ ਐਡਾ ਵੱਡਾ ਸਾਹਸ ਕਿ ਉਹ ਜਾ ਕੇ ਵੱਡੇ ਸਾਹਿਬਜ਼ਾਦਿਆਂ ਦੀ ਸੰਸਕਾਰ ਕਰਦੀ ਹੈ, ਬੀਬੀ ਹਰਸ਼ਰਨ ਕੌਰ। ਫਿਰ ਉਸ ਤੋਂ ਬਾਅਦ ਗੱਗੂ ਆਪਣੇ ਪਿੰਡ ਸਹੇੜੀ ਆਇਆ ਹੁੰਦਾ, ਮੋਰਿੰਡੇ ਦੇ ਨਾਲ ਪਿੰਡ ਹੈ ਸਹੇੜੀ। ਉੱਥੋਂ ਉਹ ਮੋਹਰਾਂ ਦੇ ਲਾਲਚ ਦੇ ਵਿੱਚ ਸਰਹੰਦ ਦੇ ਨਵਾਬ ਨੂੰ ਮੁਖਬਰੀ ਕਰ ਦਿੰਦਾ ਕਿ ਗੁਰੂ ਸਾਹਿਬ ਦੀ ਮਾਤਾ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਨੇ। ਉੱਥੋਂ ਉਹਨਾਂ ਨੂੰ ਕੈਦ ਕਰਕੇ ਸਰਹੰਦ ਲਿਆਇਆ ਜਾਂਦਾ। ਸਰਹੰਦ ਦੇ ਵਿੱਚ ਇੱਕੋ ਹੀ ਉਹਨਾਂ ਦੇ ਉੱਪਰ, ਪਹਿਲੀ ਗੱਲ ਤਾਂ ਕੋਈ ਕੁਰਾਨ ਜਾਂ ਇਸਲਾਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਕਦੀ ਕਿਸੇ ਬੱਚਿਆਂ ਦੇ ਉੱਤੇ ਜ਼ੁਲਮ ਹੋਵੇ ਜਾਂ ਕਿਸੇ ਔਰਤ ਤੇ ਜ਼ੁਲਮ ਹੋਵੇ। ਕੁਰਾਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਹੁਣ ਸਰਹੰਦ ਦੀ ਕਚਹਿਰੀ ਲੱਗੀ ਹੈ, ਨਵਾਬ ਮਲ- ਨਵਾਬ ਵਜ਼ੀਰ ਖਾਨ ਬੈਠਾ ਹੈ। ਹੁਣ ਉਹ ਕਹਿੰਦੇ ਕੋਈ ਵਿਚਲਾ ਰਸਤਾ ਕੱਢੋ ਵੀ ਖੂਨ ਨਾ ਹੋਵੇ, ਕਤਲ ਦੀ ਇਜਾਜ਼ਤ ਨਹੀਂ। ਤੇ ਮੌਲਵੀ ਆਪਣਾ ਫਤਵਾ ਜਾਰੀ ਕਰਦਾ ਕਿ ਐ ਕਰੋ, ਇਹਨਾਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣਵਾ ਦੇਵੋ।
ਇਹਦੇ ਨਾਲ ਕੀ ਕਤਲ ਵੀ ਨਹੀਂ ਹੋਏਗਾ, ਖੂਨ ਵੀ ਨਹੀਂ ਹੋਏਗਾ। ਮਤਲਬ ਆਪਣੇ ਤਰੀਕੇ ਨਾਲ ਆਪਣਾ ਆਪ ਰਾਹ ਕੱਢ ਲਿਆ, ਜਦਕਿ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਨਵਾਬ ਮਲੇਰਕੋਟਲਾ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਭਰਾਵਾਂ ਦਾ ਕਤਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾਨ ਨਾਲ ਹੋਇਆ ਸੀ ਤੇ ਵੀ ਸ਼ਾਇਦ ਉਹ ਬਦਲਾ ਲੈ ਲੇ। ਲੇਕਿਨ ਨਵਾਬ ਮਲੇਰਕੋਟਲਾ ਨੇ ਕਿਹਾ ਕਿ ਇਹ ਗਲਤ ਹੈ। ਉਹ ਹਾ ਦਾ ਨਾਮ ਨਾਰਾ ਮਾਰਿਆ। ਉਹ ਅੱਜ ਵੀ ਮਲੇਰਕੋਟਲੇ ਦੇ ਗੁਰਦੁਆਰਾ ਗੁਰਦੁਆਰਾ ਹਾ ਦਾ ਨਾਰਾ। ਗੁਰੂ ਸਾਹਿਬ ਉਹ ਕਹਿੰਦੇ ਜੀ ਮੇਰੇ ਕੋਲ ਦਮ ਹੈ, ਜੇ ਮੇਰੇ ਭਰਾਵਾਂ ਨਾਲ ਗੁਰੂ ਸਾਹਿਬ ਨੇ ਗਲਤ ਕੀਤਾ ਹੈ ਤਾਂ ਮੈਂ ਆਪਣੀ ਤਲਵਾਰ ਨਾਲ ਬਦਲਾ ਲਾਂਗਾ, ਨਾ ਕਿ ਮਾਸੂਮ ਬੱਚਿਆਂ ਔਰ ਇੱਕ ਔਰਤ ਤੇ ਜ਼ੁਲਮ ਕਰਾਂਗਾ। ਪਰ ਨਵਾਬ ਵਜ਼ੀਰ ਖਾਨ, ਜੋ ਸਰਹੰਦ ਦਾ ਨਵਾਬ ਸੀ, ਉਹਨੇ ਗੱਲ ਨੂੰ ਨਹੀਂ ਮੰਨਿਆ। ਉਹਨਾਂ ਨੇ ਛੋਟੇ ਸਾਹਿਬਜ਼ਾਦੇ ਨੂੰ ਕਿਹਾ ਕਿ ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਬਖਸ਼ ਦਿੱਤਾ ਜਾਏਗਾ। ਗੱਲ ਇਹ ਨਹੀਂ ਕਿ ਇਸਲਾਮ ਕਬੂਲ ਕਰਨਾ ਮਾੜੀ ਗੱਲ ਹੈ। ਗੱਲ ਇਹ ਸੀ ਕਿ ਪੂਰਾ ਹਿੰਦੁਸਤਾਨ ਦਾ ਜਿਹੜਾ ਹਿੰਦੂ ਸਮਾਜ ਸੀ, ਉਹਨਾਂ ਦੇ ਅਗਵਾਈ ਕੌਣ ਕਰ ਰਿਹਾ ਸੀ? ਦਸਵੇਂ ਦਸਵੇਂ ਗੁਰੂ ਸਾਹਿਬਾਨਾਂ ਨੇ ਆਪਣੇ ਟਾਈਮ ਤੇ ਹਿੰਦੂ ਸਮਾਜ ਦੀ ਅਗਵਾਈ ਕੀਤੀ। ਅਗਰ ਅਗਵਾਈ ਕਰਨ ਵਾਲਾ ਹੀ ਆਪਣਾ ਦੀਨ ਚੇਂਜ ਕਰ ਲੇਗਾ ਤਾਂ ਪਿੱਛੇ ਸਾਰੇ ਹੀ ਹਿੰਦੁਸਤਾਨ, ਕਿਉਂਕਿ ਸਿੱਖ ਗੁਰੂਆਂ ਤੇ ਕਿਉਂ ਜ਼ੁਲਮ ਕੀਤਾ ਗਿਆ, ਕਿਉਂ ਸਿੱਖ ਗੁਰੂਆਂ ਦੇ ਨਾਲ ਇਹ ਟੱਕਰ ਲਿਆ ਗਿਆ, ਕਿਉਂ ਔਰੰਗਜ਼ੇਬ ਦੀ ਇਹ ਮੁਹਿੰਮ ਛਿੜੀ ਸੀ ਵੀ ਸਿੱਖ ਗੁਰੂਆਂ ਨੂੰ ਮੁਸਲਮਾਨ ਕਰ ਦੋ? ਕਾਰਨ ਹੀ ਇਹ ਸੀ, ਅਗਰ ਗੁਰੂ ਮੁਸਲਮਾਨ ਹੋ ਗਿਆ ਤਾਂ ਪਿੱਛੇ ਸਾਰੀ ਜਨਤਾ ਆਪੇ ਹੀ ਸਾਡਾ ਦੀਨ ਕਬੂਲ ਕਰ ਲੇਗੀ। ਤੇ ਗੁਰੂ ਸਾਹਿਬ ਨੂੰ ਇਹ ਸੀ, ਗੁਰੂ ਸਾਹਿਬ ਦੀ ਲੜਾਈ ਇਸਲਾਮ ਨਾਲ ਨਹੀਂ ਸੀ। ਗੁਰੂ ਸਾਹਿਬ ਦੀ ਲੜਾਈ ਇਹ ਸੀ, ਜ਼ਬਰਦਸਤੀ ਕਿਸੇ ਦੇ ਨਾਲ ਕਰਨਾ ਗਲਤ ਹੈ। ਕੋਈ ਆਪਣੀ ਇੱਛਾ ਨਾਲ, ਇੱਥੇ ਕਿ- ਕਿੰਨੇ ਮੁਸਲਮਾਨ ਸੀ ਹਿੰਦੁਸਤਾਨ ਦੇ ਵਿੱਚ? ਸਾਰੇ ਇੱਥੋਂ ਹੀ ਮੁਸਲਮਾਨ ਬਣੇ ਨੇ। ਅਗਰ ਕੋਈ ਮਰਜ਼ੀ ਨਾਲ ਦੀਨ ਕਬੂਲ ਕਰਦਾ ਹੈ, ਮਰਜ਼ੀ ਨਾਲ ਇਸਲਾਮ ਨੂੰ ਕਬੂਲ ਕਰਦਾ ਹੈ, ਉਸ ਦੇ ਖਿਲਾਫ ਉਹਨਾਂ ਦੀ ਕੋਈ ਲੜਾਈ ਨਹੀਂ ਸੀ। ਜ਼ਬਰਦਸਤੀ ਦੇ ਖਿਲਾਫ, ਜ਼ੁਲਮ ਦੇ ਖਿਲਾਫ ਉਹਨਾਂ ਦੀ ਲੜਾਈ ਸੀ। ਏਦਾਂ ਹੀ ਛੋਟੇ ਸਾਹਿਬਜ਼ਾਦੇ ਨੇ ਆਪਣੇ ਸਿਰ ਨੂੰ, ਆਪਣੇ ਬਾਪ ਦਾਦੇ ਦੀ ਪੱਗ ਨੂੰ ਉੱਚਾ ਰੱਖਿਆ ਔਰ ਮਰਨਾ ਕਬੂਲ ਕੀਤਾ। ਜਿੰਦਾ ਦੀਵਾਰ ਸਰਹੰਦ ਦੀ ਦੀਵਾਰਾਂ ਦੇ ਵਿੱਚ ਚਿਣਾ ਦਿੱਤੇ ਗਏ। ਫਿਰ ਅਗਲਾ ਚੈਪਟਰ ਸਾਹਿਬਜ਼ਾਦਿਆਂ ਦੀ ਸੰਸਕਾਰ, ਜਿਹੜਾ ਦੁਨੀਆ ਦੇ ਇੱਕ ਮਿਸਾਲ ਹੈ, ਦੀਵਾਨ ਟੋਡਰਮਲ। ਦੀਵਾਨ ਟੋਡਰਮਲ ਨੂੰ ਨੇ ਕਿਹਾ ਕਿ ਮੈਂ ਸਾਹਿਬਜ਼ਾਦਿਆਂ ਦਾ ਔਰ ਮਾਤਾ ਜੀ ਦਾ ਸੰਸਕਾਰ ਕਰਨਾ ਚਾਹੁੰਦਾ। ਸੰਸਕਾਰ ਵਾਸਤੇ ਪੂਰੇ ਸਰਹੰਦ ਦੇ ਵਿੱਚ ਕੋਈ ਜਗ੍ਹਾ ਨਹੀਂ ਦਿੱਤੀ ਗਈ। ਤੇ ਇੱਕ ਵੀ ਚੈਪਟਰ ਮੋਤੀ ਰਾਮ ਮਹਿਰਾ ਦਾ ਵੀ ਆਉਂਦਾ। ਮੋਤੀ ਰਾਮ ਮਹਿਰਾ ਹੀ ਇੱਕ ਐਸਾ ਸੀ ਜਿਹਨੇ ਗੁਰੂ, ਜਦੋਂ ਛੋਟੇ ਸਾਹਿਬਜ਼ਾਦੇ ਦੇ ਮਾਤਾ ਜੀ ਠੰਡੇ ਬੁਰਜ ਕੈਦ ਸੀ ਤੇ ਉਹਨਾਂ ਜਾ ਕੇ ਦੁੱਧ ਦੀ ਸੇਵਾ ਕੀਤੀ ਸੀ ਤੇ ਮਾਤਾ ਜੀ ਨੇ ਉਹਨੂੰ ਜੋ ਅਸੀਸਾਂ ਦਿੱਤੀਆਂ। ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਸਰਹੰਦ ਦੇ ਨਵਾਬ ਨੂੰ, ਉਹਨੂੰ ਮੋਤੀ ਰਾਮ ਮਹਿਰਾ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਮਾਰ ਦਿੱਤਾ ਗਿਆ ਸੀ। ਫਿਰ ਉਸ ਤੋਂ ਬਾਅਦ ਟੋਡਰਮਲ ਟੋਡਰਮਲ ਨੇ ਇੱਕ ਖੁਆਇਸ਼ ਜ਼ਾਹਿਰ ਕੀਤੀ ਕਿ ਮੈਂ ਗੁਰੂ ਪੁੱਤਰਾਂ ਦਾ ਤੇ ਮਾਤਾ ਜੀ ਦਾ ਸੰਸਕਾਰ ਕਰਨਾ, ਤੇ ਪੂਰੇ ਸਰਹੰਦ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ। ਆਖਿਰ ਸੌਦਾ ਤੈਅ ਹੋਇਆ ਕਿ ਜਿੰਨੀਆਂ ਮੋਹਰਾਂ ਤੁਸੀਂ ਸੋਨੇ ਦੀਆਂ ਵਿਛਾ ਦੋਗੇ ਜ਼ਮੀਨ ਦੇ ਉੱਤੇ, ਓਨੀ ਥਾਂ ਤੁਹਾਨੂੰ ਸਰਹੰਦ ਦੇ ਵਿੱਚ ਇਹਨਾਂ ਦੀ ਸੰਸਕਾਰ ਵਾਸਤੇ ਦਿੱਤੀ ਜਾਏਗੀ। ਜ਼ੁਲਮ ਦੀ ਇੰਤਹਾ, ਐਡਾ ਜ਼ੁਲਮ, ਜ਼ੁਲਮ ਦੀ ਇੰਤਹਾ। ਤਾਂ ਨਵਾਬ ਜਿਹੜਾ ਟੋਡਰਮਲ ਦੀਵਾਨ ਸੀ, ਉਹਨੇ ਆਪਣਾ ਘਰ ਬਾਰ, ਹਵੇਲੀ ਸਭ ਕੁਝ ਨਿਸ਼ਾਵਰ ਕਰਕੇ ਤੇ ਇੱਕ ਥੋੜੀ ਥਾਂ ਸੰਸਕਾਰ ਵਾਸਤੇ, ਜਿਹਨੂੰ ਅੱਜ ਗੁਰਦੁਆਰਾ ਜੋਤੀ ਸਰੂਪ ਕਹਿੰਦੇ ਆ, ਸਰਹੰਦ ਦੇ ਵਿੱਚ ਹੈ, ਉਹ ਥਾਂ ਜਿੱਥੇ ਸੰਸਕਾਰ ਵਾਸਤੇ ਉਹਨੇ ਖਰੀਦੀ। ਜਦੋਂ ਖਰੀਦੀ ਤਾਂ ਉਦੋਂ ਉਸ ਦੇ ਉੱਪਰ ਪਹਿਲਾਂ ਬੈਠ ਵਿਛਵੀਂ ਬੈਠਵੀਂ ਮੋਹਰ ਦਾ ਸੌਦਾ ਕੀਤਾ ਗਿਆ ਕਿ ਬੈਠਵੀਂ ਮੋਹਰ ਵਿਛਾਓ। ਆਖਿਰ ਤੇ ਉਸ ਗੱਲ ਨੂੰ, ਸੌਦੇ ਨੂੰ ਬਦਲ ਦਿੱਤਾ ਗਿਆ ਕਿ ਖੜੀ ਮੋਹਰ ਹੋਣੀ ਚਾਹੀਦੀ ਹੈ। ਖੜੀ ਮੋਹਰ ਸੋਨੇ ਦੀ ਉਹਨੇ ਵਿਛਾ ਕੇ ਤੇ ਓਨੀ ਥਾਂ ਲਈ ਔਰ ਆਪਣਾ ਨਾਂ ਸਿੱਖ ਧਰਮ ਦੇ ਇਤਿਹਾਸ ਦੇ ਵਿੱਚ ਅਮਰ ਕਰਵਾ ਲਿਆ। ਕਿੰਨਾ ਵੱਡਾ ਬਲੀਦਾਨ! ਫਿਰ ਉਹਨੇ ਦੀਵਾਨ ਟੋਡਰਮਲ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕੀਤਾ। ਐਡਾ ਵੱਡਾ ਇੱਕ ਸਿੱਖੀ ਦਾ ਚੈਪਟਰ ਇੱਕ ਸਿਰਫ ਇੱਕ ਹਫ਼ਤੇ ਦੇ ਵਿੱਚ ਹੀ ਹੋ ਗਿਆ। ਅਨੇਕਾਂ ਹੀ ਸਿੱਖਾਂ ਦੀ ਕੁਰਬਾਨੀ, ਅਨੇਕਾਂ ਹੀ ਸ਼ਰਧਾਲੂਆਂ ਦੀ ਕੁਰਬਾਨੀ। ਵੱਖ-ਵੱਖ ਥਾਂ ਤੇ ਜਿਹੜੇ ਜਿਹੜਾ ਗੁਰੂ ਦਾ ਪਿਆਰਾ ਸੀ, ਇਸ ਤੋਂ ਜੋ ਜੋ ਬਣ ਸਕਦਾ ਸੀਗਾ ਉਹਨੇ ਕੀਤਾ। ਬਾਕੀ ਇਸ ਗੱਲ ਦਾ ਦਰਦ ਸਮੁੱਚੇ ਹਿੰਦੁਸਤਾਨ ਨੂੰ ਸੀ ਕਿ ਬਹੁਤ ਵੱਡਾ ਜ਼ੁਲਮ ਹੋ ਰਿਹਾ ਹੈ। ਕੋਈ ਬੰਦਾ ਜ਼ੁਲਮ ਦੇ ਖਿਲਾਫ ਨਹੀਂ ਖੜਾ ਹੋ ਸਕਦਾ, ਲੇਕਿਨ ਉਹਦਾ ਦਿਲ ਰੋ ਰਿਹਾ ਸੀਗਾ। ਤੇ ਜਿਹਦਾ ਬਦਲਾ ਫਿਰ ਲਿਆ ਬਾਬਾ ਬੰਦਾ ਸਿੰਘ ਬਹਾਦਰ ਨੇ। ਜਦ ਬਾਬਾ ਬੰਦਾ ਸਿੰਘ ਬਹਾਦਰ ਮਹਾਰਾਸ਼ਟਰ ਤੋਂ, ਨੰਦੇੜ ਸਾਹਿਬ ਤੋਂ ਤੁਰੇ, ਗੁਰੂ ਸਾਹਿਬ ਨੇ ਉਹਨਾਂ ਨੂੰ ਤੋਰਿਆ ਤੇ ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਤੋਰਿਆ ਵੀ ਤੁਸੀਂ ਜਾ ਕੇ ਇਸ ਪੰਜਾਬ ਨੂੰ ਬਚਾਓ, ਤੇ ਪੰਜ ਤੀਰ ਦੇ ਕੇ ਤੋਰੇ ਸੀ। ਪਰ ਪੂਰਾ ਹਿੰਦੁਸਤਾਨ ਇਸ ਜ਼ੁਲਮ ਦੇ ਖਿਲਾਫ ਸੀ। ਇਸ ਜਜ਼ੀਆ ਕਰ ਲਾਇਆ ਗਿਆ ਹਿੰਦੂਆਂ ਨੂੰ, ਮੰਦਰ ਨਹੀਂ ਸੀ ਜਾਣਾ ਦਿੱਤਾ ਜਾਂਦਾ, ਪਰ ਤਰ੍ਹਾਂ ਤਰ੍ਹਾਂ ਦੇ ਜ਼ੁਲਮਾਂ ਦੇ ਖਿਲਾਫ ਲੋਕ ਇਕੱਤਰ ਹੋ ਚੁੱਕੇ ਸੀ। ਬਾਬਾ ਬੰਦਾ ਬਹਾਦਰ ਜਿੱਥੋਂ ਚੱਲਦੇ ਗਏ, ਕਾਫਲਾ ਉਹਨਾਂ ਦੇ ਨਾਲ ਤੁਰਦਾ ਗਿਆ ਤੇ ਆ ਕੇ ਪੰਜਾਬ, ਸਾਰੇ ਪੰਜਾਬ ਨੇ ਬਾਬਾ ਬੰਦਾ ਬਹਾਦਰ ਦਾ ਸਾਥ ਦਿੱਤਾ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਨਵਾਬ ਵਜ਼ੀਰ ਖਾਨ ਨੂੰ ਮਾਰਿਆ। ਹੋਰ ਜਿੰਨੇ ਵੀ ਜ਼ੁਲਮ ਕਰਨ ਵਾਲੇ ਲੋਕ ਸੀ, ਸਭ ਦਾ ਬਾਬਾ ਬੰਦਾ ਬਹਾਦਰ ਜੀ ਨੇ ਕਤਲ ਕੀਤਾ ਔਰ ਖਾਲਸਾ ਰਾਜ ਦੀ ਸ਼ੁਰੂਆਤ ਕੀਤੀ। ਪਹਿਲੇ ਖਾਲਸਾ ਰਾਜ ਦੀ ਸ਼ੁਰੂਆਤ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਹੋਈ। ਅੱਜ ਅਸੀਂ ਸ਼ੋਰਟ ਜਿਹੀ ਸਟੋਰੀ, ਇਸ ਤੋਂ ਬਾਅਦ ਇੱਕੀ ਵਾਰੀ ਮੂਲ ਮੰਤਰ ਦਾ ਜਾਪ ਕਰਾਂਗੇ। ਉਹ ਸਭ ਬੱਚਿਆਂ ਨੇ, ਸਭ ਟੀਚਰਸ ਨੇ ਜਾਪ ਕਰਨਾ ਪੂਰਾ ਦਿਲ ਦੇ ਨਾਲ, ਔਰ ਇਹ ਜਾਪ ਜਿਹੜਾ ਸਮਰਪਿਤ ਕਰਨਾ ਹੈ ਅੱਜ ਦੇ ਸ਼ਹੀਦੀ ਸਮਾਗਮ ਨੂੰ। ਔਰ ਉਪਰੰਤ ਉਸ ਤੋਂ ਬਾਅਦ ਦੋ ਸ਼ਬਦ ਹੋਣਗੇ, ਉਪਰੰਤ ਅਰਦਾਸ ਔਰ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਏਗਾ। ਉਸ ਤੋਂ ਬਾਅਦ ਬੱਚੇ ਸਭ ਆਪਣੀ ਆਪਣੀ ਕਲਾਸ ਵਿੱਚ ਜਾਣਗੇ। ਇੱਕ ਵਾਰੀ ਫਿਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।